ਲਓ ਵੀ ਸਰੋਤਿਓ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ Bakhtaur Dhillon ਫੇਸਬੁੱਕ ਪੇਜ ਦੇ ਉੱਤੇ, ਨਾਲ ਹੀ YouTube channel ਤੇ ਨਾਲ ਹੀ ਫੇਸਬੁੱਕ, ਇੰਸਟਾਗ੍ਰਾਮ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ। ਆਪਾਂ ਗੱਲਬਾਤ ਕਰਦੇ ਹਾਂ ਰੋਜ਼ ਦੀ ਤਰ੍ਹਾਂ। ਅੱਜ ਫੇਰ ਨਵੀਂ ਚਰਚਾ ਸਾਡੀ ਇਹ ਹੈ ਵੀ ਤਰਨ ਤਾਰਨ ਦਾ ਰਿਜ਼ਲਟ ਜਿਹੜਾ ਸੀ ਆ ਗਿਆ। ਤਰਨ ਤਾਰਨ ਦੇ ਰਿਜ਼ਲਟ ਤੋਂ ਬਾਅਦ ਕੀ ਹੋਣਾ, ਕੀ ਨਹੀਂ ਹੋਣਾ, ਉਹਦੇ ਬਾਰੇ ਢਿੱਲੋਂ ਸਾਹਿਬ ਆਪਣੇ ਨਾਲ ਗੱਲਬਾਤ ਕਰਨਗੇ। ਆਪਾਂ ਚੱਲਦੇ ਹਾਂ ਢਿੱਲੋਂ ਸਾਹਿਬ ਕੋਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਚੋਣਾਂ ਦਾ ਰਿਜ਼ਲਟ ਦੇਖੋ ਜੀ ਆ ਗਿਆ ਅੱਜ। ਅਗਲਾ ਕੀ ਭਵਿੱਖ ਰਹੂਗਾ? 2027 ਦੀਆਂ ਚੋਣਾਂ ਵੀ ਆ ਗਈਆਂ ਨੇੜੇ ਜੀ, ਕੀ ਅਸਰ ਪਊਗਾ? ਸਾਡੇ ਜਿਹੜੇ ਸਰੋਤੇ ਆਪਾਂ ਨੂੰ ਵੇਖਣ ਵਾਲੇ ਆ, ਉਹਨਾਂ ਨੂੰ ਰੂਬਰੂ ਚਾਨਣ ਪਾਓ ਵੀ ਕੀ ਹੋਣਾ 2027 ਦੀਆਂ ਚੋਣਾਂ ਦੇ ਅੱਜ ਵਾਲੇ ਰਿਜ਼ਲਟ ਦਾ ਕੀ ਅਸਰ ਹੋਊਗਾ?
ਦੇਖੋ ਪ੍ਰਵਿੰਦਰ, ਚੋਣਾਂ ਦਾ ਰਿਜ਼ਲਟ ਆ ਗਿਆ।
ਜੀ।
ਅਕਾਲੀ ਦਲ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ 42,649 ਵੋਟਾਂ ਹਾਸਲ ਕਰਕੇ ਪਹਿਲਾ ਥਾਂ ਪ੍ਰਾਪਤ ਕੀਤਾ।
ਠੀਕ ਹੈ ਜੀ।
ਔਰ ਉਹਨਾਂ ਨੇ 12,091।
12,091।
ਹਾਂ, ਮਤਲਬ 12,100 ਦੇ ਵਿੱਚੋਂ 9 ਵੋਟਾਂ ਘੱਟ।
ਠੀਕ ਹੈ ਜੀ।
ਇੰਨੇ ਦੇ ਫਰਕ ਨਾਲ ਉਹਨਾਂ ਨੇ ਚੋਣ ਜਿੱਤੀ ਹੈ।
ਠੀਕ ਹੈ ਜੀ।
ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰਦੇ ਹੈ, ਉਹਦੀ ਕੈਂਡੀਡੇਟ ਹੈ ਸੁਖਵਿੰਦਰ ਕੌਰ ਪ੍ਰੋਫੈਸਰ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ 30,000 ਤੇ 558 ਵੋਟ ਹਾਸਲ ਕੀਤੀ ਹੈ। ਤੀਜੇ ਨੰਬਰ ਦੇ ਉੱਤੇ ਭਾਈ ਮਨਦੀਪ ਸਿੰਘ, ਜਿਹੜੇ ਵਾਰਸ ਪੰਜਾਬ ਦੇ ਉਹ ਜਿਹੜੇ ਅਕਾਲੀ ਦਲ ਬਣਿਆ ਹੋਇਆ ਹੈ, ਉਹਦੇ ਵੱਲੋਂ ਉਹਨਾਂ ਨੇ ਚੋਣ ਲੜੀ ਹੈ ਔਰ ਉਹਨਾਂ ਨੂੰ ਹਮਾਇਤ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਭਾਵ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਔਰ ਪੁਨਰ ਸੁਰਜੀਤੀ ਅਕਾਲੀ ਦਲ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਵਾਲਾ ਹੈ, ਉਹਨਾਂ ਦੀ ਹਮਾਇਤ ਸੀ।
ਨਵਾਂ ਅਕਾਲੀ ਅਕਾਲੀ ਦਲ,
ਇਹਨਾਂ ਨੂੰ ਮਿਲੇ ਹੈ 19,000 ਤੇ 620 ਵੋਟ।
ਠੀਕ ਹੈ ਜੀ।
ਤੇ ਕਾਂਗਰਸ ਪਾਰਟੀ, ਉਹਨੂੰ ਮਿਲੇ ਹੈ 15,000 ਤੇ 78 ਵੋਟ।
ਚੌਥੇ ਨੰਬਰ ਤੇ ਆ ਗਈ।
ਚੌਥੇ ਨੰਬਰ ਤੇ। ਔਰ ਭਾਰਤੀ ਜਨਤਾ ਪਾਰਟੀ ਬਿਲਕੁਲ ਫਾਡੀ ਹੈ, ਸਭ ਤੋਂ ਥੱਲੇ ਹੈ, ਉਹਨੂੰ 6200 ਤੇ 39 ਵੋਟ ਮਿਲਦੀ ਹੈ।
ਠੀਕ ਹੈ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੌਣ ਅੱਗੇ ਆਊ, ਕੌਣ ਸਾਨੂੰ ਇਹ ਨਹੀਂ ਪਤਾ ਵੀ ਜਿੱਤੂ ਕੌਣ ਤੇ ਕੌਣ ਨਹੀਂ ਜਿੱਤੂ।
ਆਊ ਕੌਣ?
ਜਿਹੜੀ ਹੁਣ ਇਸ ਵੇਲੇ ਦੀ ਸਥਿਤੀ ਉਹ ਇਹ ਹੈ ਕਿ ਆਮ ਆਦਮੀ ਪਾਰਟੀ ਉਹਦੀ ਸੱਤਾ ਹੈ। ਹੁਣ ਆਮ ਆਦਮੀ ਪਾਰਟੀ ਜਿੱਤੀ ਕਿਉਂ? ਜੇ ਇਹਦੇ ਕਾਰਨਾਂ 'ਚ ਜਾਈਏ ਆਪਾਂ ਤੇ ਦੋ ਤਿੰਨ ਕਾਰਨ ਹੈ ਜਿਹੜੇ ਸਾਹਮਣੇ ਸਪਸ਼ਟ ਸਾਫ਼ ਦਿਖਦੇ ਹੈ, ਜਿਨ੍ਹਾਂ ਦਾ ਪ੍ਰਭਾਵ ਹੈ। ਨੰਬਰ 1 ਦੇ ਤੇ ਸੱਤਾ ਆਮ ਆਦਮੀ ਪਾਰਟੀ ਦੇ ਕੋਲੇ ਹੈ। ਜਿਸ ਧਿਰ ਦੇ ਕੋਲੇ ਸੱਤਾ ਹੁੰਦੀ ਹੈ, ਉਹਦੇ ਤੋਂ ਲੋਕਾਂ ਨੇ ਕੰਮ ਧੰਦੇ ਲੈਣੇ ਹੁੰਦੇ।
ਲੈਣੇ।
ਇਲੈਕਸ਼ਨ ਦੇ ਵਿੱਚ ਪਿਆ ਹੈ ਨੇ ਸਵਾ ਸਾਲ।
ਸਵਾ ਸਾਲ ਪਿਆ।
ਹਰ ਇੱਕ ਬੰਦੇ ਨੂੰ ਇਹ ਪਤਾ ਕਿ ਸਵਾ ਸਾਲ ਤਾਂ ਇਹਨਾਂ ਨੇ ਰਹਿਣਾ ਤੇ ਫਿਰ ਆਪਾਂ ਨੂੰ ਸਵਾ ਸਾਲ ਦੀ ਖਾਤਰ ਇਹਨਾਂ ਨਾਲ ਵਿਗਾੜਨ ਦੀ ਕੀ ਲੋੜ ਹੈ?
ਵਿਗਾੜਨ ਕੀ?
ਕਿਉਂਕਿ ਮੰਨ ਲਓ ਜੇ ਆਮ ਆਦਮੀ ਪਾਰਟੀ ਉੱਥੋਂ ਚੋਣ ਹਾਰ ਵੀ ਜਾਂਦੀ, ਸਰਕਾਰ ਤੇ ਤਾਂ ਕੋਈ ਅਸਰ ਨਹੀਂ ਪੈਣਾ ਸੀ।
ਬਿਲਕੁਲ ਜੀ।
ਸਰਕਾਰ ਕੋਲੇ ਤਾਂ ਸਪਸ਼ਟ ਬਹੁਮਤ ਤਾਂ, ਸਰਕਾਰ ਨੇ ਰਹਿਣਾ ਹੀ ਰਹਿਣਾ ਸੀ। ਇਸ ਲਈ ਅਗਲਾ ਕਹਿੰਦਾ ਜਦੋਂ ਕੋਈ ਅਸਰ ਹੀ ਨਹੀਂ ਪੈਣਾ, ਇਹਨਾਂ ਦਾ ਰਾਂਝਾ ਰਾਜੀ ਕਰ ਦਿਓ ਤੇ ਕੋਈ ਮਾੜਾ ਮਾਟਾ ਵਿਕਾਸ ਕਰਵਾ ਲਵਾਂਗੇ, ਥੋੜੀ ਬਹੁਤੀ ਜਿਹੜੀ ਹੋਰ ਹੈ ਕੰਮ ਧੰਦੇ ਆਪਦੇ ਉਹ ਕਰਵਾ ਲਾਂਗੇ, ਜਾਤੀ ਕੰਮ ਧੰਦੇ ਉਹ ਕਰਵਾ ਲਾਂਗੇ। ਔਰ ਆਪਾਂ ਇਹ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਚੋਣ ਲੜਦੀ ਹੈ ਨਾ, ਜਿਹੜੀ ਬਾਈ ਇਲੈਕਸ਼ਨ ਲੜਦੀ ਹੈ, ਉਹ ਬਾਈ ਇਲੈਕਸ਼ਨ ਬਾਈ ਇਲੈਕਸ਼ਨ ਨੂੰ ਨਹੀਂ ਲੜਦੀ, ਉਹ ਇਸ ਤਰ੍ਹਾਂ ਲੜਦੀ ਹੈ ਜਿਵੇਂ ਸਾਰੀ ਪਾਰਟੀ ਇੱਕੋ ਹੀ ਇਲੈਕਸ਼ਨ ਲੜਦੀ ਹੈ।
ਇਲੈਕਸ਼ਨ।
ਹੁਣ ਤੁਸੀਂ ਦੇਖੋ ਵੀ ਇਹ ਇਲੈਕਸ਼ਨ ਜਿਹੜੀ ਹੈ, ਜਦੋਂ ਸ਼ੁਰੂਆਤ ਹੋਈ ਹੈ ਇਹਦੀ, ਸ਼ੁਰੂਆਤ ਦੇ ਦਿਨਾਂ ਦੇ ਵਿੱਚ ਉੱਥੇ ਮਿਸਟਰ ਮਨੀਸ਼ ਸਿਸੋਦੀਆ ਜਾਂਦੇ ਹੈ। ਤੇ ਮਨੀਸ਼ ਸਿਸੋਦੀਆ ਸਾਹਿਬ ਇਹ ਐਲਾਨ ਕਰਦੇ ਹੈ ਕਿ ਆਪਣੇ ਐਮਐਲਏ ਨੂੰ ਕਹੋ, ਤੁਹਾਡੇ ਕੰਮ ਉਹ ਕਰਨਗੇ, ਤੁਹਾਡੇ ਜਿਹੜੇ ਮੁਹੱਲਿਆਂ ਦੇ ਇੰਚਾਰਜ ਆ ਉਹ ਕੰਮ ਕਰਨਗੇ, ਜੇ ਉਹ ਨਾ ਕਰਨਗੇ ਤਾਂ ਮੇਰੇ ਕੋਲ ਆ ਜਾਓ, ਫਿਰ ਮੈਂ ਤਾਂ ਹੈਗਾ ਹੀ ਹਾਂ ਨਾ। ਵਰਚੁਅਲੀ ਜੇ ਆਪਾਂ ਦੇਖੀਏ ਤੇ ਇੱਥੇ ਹਕੂਮਤ ਦਿੱਲੀ ਵਾਲੇ ਕਰ ਰਹੇ ਹੈ।
ਦਿੱਲੀ ਵਾਲੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦੀ ਕਲਾ ਹੈ, ਭਾਸ਼ਣ ਕਲਾ ਹੈ। ਭਾਸ਼ਣ ਕਲਾ ਦੀ ਵਜ੍ਹਾ ਕਾਰਨ ਉਹ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ। ਦੋ ਕਾਰਨ ਹੋ ਗਏ, ਭਗਵੰਤ ਮਾਨ ਜੀ ਉੱਥੇ ਬੈਠੇ ਰਹੇ, ਸਿਸੋਦੀਆ ਸਾਹਿਬ ਉੱਥੇ ਰਹੇ। ਉਹ ਤੋਂ ਬਾਅਦ ਭਗਵੰਤ ਸਿੰਘ ਮਾਨ ਦੀ ਫੈਮਿਲੀ, ਉਹਨਾਂ ਦੀ ਮਾਤਾ ਸ਼੍ਰੀ ਔਰ ਉਹਨਾਂ ਦੀ ਧਰਮ ਪਤਨੀ, ਉਹ ਵੀ ਉੱਥੇ ਰਹੇ। ਵਜ਼ੀਰ ਵੀ ਲਗਭਗ ਜਿਹੜੇ ਹੈ, ਲਗਭਗ ਉਸ ਇਲਾਕੇ ਦੇ ਸਾਰੇ ਵਜ਼ੀਰ ਉੱਥੇ ਬਿਠਾਤੇ, ਸਾਰੇ ਉੱਥੋਂ ਦੇ ਜਿਹੜੇ ਐਮਐਲਏ ਬਿਠਾਤੇ ਤੇ ਉਹਨਾਂ ਨੇ ਇਹ ਸੀਟ ਜਿੱਤ ਲਈ। ਹੁਣ ਦੇਖੋ ਸੀਟ ਜਿੱਤੀ ਕਦੋਂ ਹੈ? 12,000 ਦੇ ਫਰਕ, ਕੋਈ ਬਹੁਤਾ ਫਰਕ ਨਹੀਂ ਹੁੰਦਾ, ਬੜਾ ਵੱਡਾ ਫਰਕ ਨਹੀਂ।
ਕੋਈ ਬੜਾ ਵੱਡਾ ਫਰਕ ਨਹੀਂ।
ਇਹ 12,000 ਦਾ ਫਰਕ ਉਦੋਂ ਹਾਸਲ ਹੋਇਆ ਜਦੋਂ ਅਕਾਲੀ ਦਲ ਦੇ ਦੋ ਕੈਂਡੀਡੇਟ ਸੀ।
ਦੋ ਸੀ, ਬਿਲਕੁਲ।
ਅਕਾਲੀ ਦਲ ਦੇ ਦੋ ਕੈਂਡੀਡੇਟ, ਜੇ ਅਕਾਲੀ ਦਲ ਦੀ ਆਪਾਂ ਵੋਟਾਂ ਨੂੰ ਜੋੜ ਲਈਏ, 30,558 ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਔਰ 19,620 ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦੀ।
ਅਕਾਲੀ ਦਲ ਬਾਦਲ ਦੀ,
ਇਹ ਵੋਟ ਜੋੜ ਲਈ ਜਾਵੇ ਤਾਂ ਤੁਸੀਂ ਦੇਖੋ ਆਮ ਆਦਮੀ ਪਾਰਟੀ ਨਾਲੋਂ ਇਹਨਾਂ ਦੀ ਵੋਟ ਵੱਧਦੀ ਹੈ, ਅੱਜ ਵੀ ਵੱਧਦੀ ਹੈ ਜਦੋਂ ਆਮ ਆਦਮੀ ਪਾਰਟੀ ਨੇ ਪੂਰਾ ਜ਼ੋਰ ਲਾਇਆ।
ਵੱਧਦੀ ਹੈ,
ਕਿਉਂਕਿ ਇਹ ਜਿਹੜੇ ਮੇਰਾ ਜ਼ਿੰਦਗੀ ਦਾ ਤਜਰਬਾ ਉਹ ਹੈ ਕਿ ਅਕਾਲੀ ਦਲ ਬੜੇ ਵਾਰੀ ਟੁੱਟੇ, ਬੜੇ ਵਾਰੀ ਅਕਾਲੀ ਦੇ ਟੁਕੜੇ ਟੁਕੜੇ, ਅਕਾਲੀ ਦਲ ਦੇ ਟੁਕੜੇ ਟੁਕੜੇ ਹੋਏ। ਪਰ ਇੱਕ ਸਮਾਂ ਇਹੋ ਜਿਹਾ ਆਉਂਦਾ ਹੈ ਜਦੋਂ ਚਾਹੇ ਤਾਂ ਅਕਾਲ ਤਖਤ ਸਾਹਿਬ ਤੋਂ ਅਪੀਲ ਹੋ ਜੇ, ਚਾਹੇ ਕੁਝ ਬੁੱਧੀਜੀਵੀਆਂ ਵੱਲੋਂ ਅਪੀਲ ਹੋ ਜੇ, ਚਾਹੇ ਕੁਝ ਸੰਤਾਂ ਬਾਬਿਆਂ ਵੱਲੋਂ ਅਪੀਲ ਹੋ ਜੇ ਕਿ ਜੀ ਹੁਣ ਫਿਰ ਪੰਥ ਨੂੰ ਇਕੱਠਾ ਹੋਣ ਦੀ ਲੋੜ ਆ, ਪੰਥ ਇਕੱਠਾ ਹੋ ਜੇ, ਤੇ ਉਦੋਂ ਹੀ ਸਿੰਘ ਜੈਕਾਰਾ ਛੱਡ ਦਿੰਦੇ ਆ। ਜਿਵੇਂ ਨਿਖੜੇ ਹੁੰਦੇ ਤੇ ਇਕੱਠੇ ਵੀ ਉਵੇਂ ਹੋ ਜਾਂਦੇ।
ਇਕੱਠੇ ਵੀ ਹੋ ਜਾਂਦੇ
ਇਹ ਬੜੇ ਵਾਰੀ ਹੋਏ। ਤੁਸੀਂ ਦੇਖੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਰਜੀਤ ਸਿੰਘ ਬਰਨਾਲੇ ਦੇ ਜਿੱਡੇ ਸ਼ਦੀਦ ਮਤਭੇਦ ਸੀ ਓਨੇ ਤੱਕ ਕਦੇ ਹੋਏ ਨਹੀਂ ਜਿੰਨੇ ਸੰਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ ਮਤਭੇਦ ਸੀ ਓਨੇ ਤੱਕ ਕਦੇ ਹੋਏ ਨਹੀਂ।
ਜੀ,
ਪਰ ਆਪਾਂ ਨੂੰ ਇਹ ਪਤਾ ਹੈ ਕਿ ਜਿਹੜੀ 1995 ਵਾਲੀ ਗਿੱਦੜਬਾਹਾ ਬਾਈ ਇਲੈਕਸ਼ਨ ਸੀ, ਗਿੱਦੜਬਾਹਾ ਬਾਈ ਇਲੈਕਸ਼ਨ ਕਦੇ ਨਹੀਂ ਜਿੱਤੀ ਜਾ ਸਕਦੀ ਸੀ ਜੇ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਪ੍ਰਕਾਸ਼ ਸਿੰਘ ਬਾਦਲ ਕੋਲੇ ਨਾ ਆਉਂਦਾ।
ਬਿਲਕੁਲ। ਨਾ
ਉਹ ਚੋਣ ਨਿਸ਼ਾਨ ਉਸ ਵੇਲੇ ਚਲਾ ਗਿਆ ਸੀਗਾ ਅਕਾਲੀ ਦਲ ਲੌਂਗੋਵਾਲ ਕੋਲੇ, ਜਾਂ ਅਸਲ ਅਕਾਲੀ ਦਲ ਜਿਹਨੂੰ ਕਹਿ ਦਈਏ, ਜਿਹਦੀ ਅਗਵਾਈ ਸੁਰਜੀਤ ਸਿੰਘ ਬਰਨਾਲਾ ਕੋਲੇ ਸੀ। ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਬਣ ਗਏ, ਉਹਨਾਂ ਨੇ ਅਗਾਂਹ ਦੀ ਅਗਾਂਹ ਫਿਰ ਜਿਹੜੇ ਹੋਰ ਬਣਾਤੀ। ਫਿਰ ਉਸ ਅਕਾਲੀ ਦਲ ਦਾ ਨਾਂ ਰਹਿ ਗਿਆ ਸੀ ਅਕਾਲੀ ਦਲ ਕਾਬਲ, ਕਿਉਂਕਿ ਇੱਕ ਵਾਰੀ ਕਾਬਲ ਸਿੰਘ ਵੀ ਪ੍ਰਧਾਨ ਬਣ ਗਏ ਸੀ।
ਜੀ,
ਉਹ ਫਿਰ ਜਿਹੜਾ ਅਕਾਲੀ ਦਲ ਕਾਬਲ ਦੀ ਤੱਕੜੀ ਸੀਗੀ, ਉਹ ਤੱਕੜੀ ਕਿਵੇਂ ਲਈ ਜਾਵੇ? ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਪਣਾ ਅਕਾਲੀ ਦਲ ਜਿਹੜਾ ਹੈਗਾ ਮਰਜ ਕਰਤਾ ਸੀ ਉਸ ਅਕਾਲੀ ਦਲ ਦੇ ਵਿੱਚ, ਤੇ ਜਿਹਦਾ ਨਾਂ ਅਕਾਲੀ ਦਲ ਰੱਖਤਾ ਸੀ, ਤੇ ਤੱਕੜੀ ਚੋਣ ਨਿਸ਼ਾਨ ਉਹਨਾਂ ਕੋਲੇ ਆ ਗਿਆ ਸੀ। ਤੇ ਫਿਰ ਉਹਨਾਂ ਨੇ ਇਲੈਕਸ਼ਨ ਜਿੱਤੀ ਗਿੱਦੜਬਾਹਾ, ਗਿੱਦੜਬਾਹਾ ਬਾਈ ਇਲੈਕਸ਼ਨ ਜਿੱਤੀ, ਤੇ ਫਿਰ ਗਿੱਦੜਬਾਹਾ ਬਾਈ ਇਲੈਕਸ਼ਨ ਤੋਂ ਬਾਅਦ ਉਹਨਾਂ ਦੀ ਮੁੜ ਸੁਰਜੀਤੀ ਹੋ ਗਈ।
ਕਿੱਧਰ ਵਾਲੀ
ਮੈਂ ਇਉਂ ਦੇਖਦਾ ਕਿ ਉਹੀ ਹਾਲਾਤ ਲਗਭਗ ਹੁਣ ਬਣੇ ਪਏ ਹੈ, ਕਿਉਂਕਿ ਜਿਹੜੀ ਅਕਾਲੀ ਦਲ ਦੇ ਵਿੱਚ ਫੁੱਟ ਪਈ ਸੀ ਉਹਦੇ ਕਾਰਨ ਚਾਹੇ ਕੁਝ ਵੀ ਹੋਣ, ਪਰ ਮੇਰਾ ਇਹ ਮੰਨਣਾ ਕਿ ਅਕਾਲੀ ਦਲ ਨੂੰ ਜਿਹੜੇ ਲੋਕ ਛੱਡ ਕੇ ਪਾਸੇ ਗਏ ਸੀ ਉਹ ਇਸ ਕਰਕੇ ਨਹੀਂ ਗਏ ਸੀ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲ ਨਫ਼ਰਤ ਸੀ।
2017 ਤੋਂ ਲੈ ਕੇ ਜਿੰਨੀਆਂ ਵੀ ਇਲੈਕਸ਼ਨਾਂ ਆਈਆਂ, ਸਾਰੀਆਂ ਇਲੈਕਸ਼ਨਾਂ ਅਕਾਲੀ ਦਲ ਨੇ ਹਾਰੀਆਂ।
ਹਾਰੀਆਂ।
2017 ਦੀ ਵੀ ਹਾਰੀ ਹੈ, 2019 ਦੀ ਵੀ ਹਾਰੀ ਹੈ, 2022 ਦੀ ਵੀ ਹਾਰੀ ਹੈ, 2024 ਦੀ ਵੀ ਹਾਰੀ ਹੈ। ਜਿੰਨੀਆਂ ਬਾਈ ਇਲੈਕਸ਼ਨਾਂ ਆਈਆਂ, ਹਾਲਾਤ ਇਹੋ ਜਿਹੇ ਬਣ ਗਏ ਸੀ ਕਿ ਅਕਾਲੀ ਦਲ ਤਾਂ ਬਾਈ ਇਲੈਕਸ਼ਨਾਂ ਲੜਨੋਂ ਹਟ ਗਿਆ ਸੀ।
ਬਿਲਕੁਲ ਜੀ।
ਅਕਾਲੀ ਦਲ ਨੇ ਇੱਕੋ ਇੱਕ ਬਾਈ ਇਲੈਕਸ਼ਨ ਲੜੀ ਹੈ, ਤਰਨ ਤਾਰਨ।
ਤਰਨ ਤਾਰਨ।
ਕਿਉਂ ਸੀ? ਕਿਉਂਕਿ ਉਹ ਉਸ ਵੇਲੇ ਹਾਲਾਤ ਇਹ ਬਣੇ ਹੋਏ ਸੀ ਕਿ ਅਕਾਲੀ ਦਲ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਅਕਾਲੀ ਦਲ ਫਟ ਗਿਆ। ਦੂਜੇ ਅਕਾਲੀ ਦਲ ਵਾਲਿਆਂ ਨੇ ਆ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਿਕਾਇਤ ਦਿੱਤੀ ਕਿ ਆਹ ਲਓ ਜੀ, ਸਾਥੋਂ ਆਹ ਗੁਨਾਹ ਹੋਇਆ ਬੱਜਰ, ਸਾਨੂੰ ਵੀ ਸਜ਼ਾ ਦਿਓ ਤੇ ਜਿਹੜੇ ਸਾਡੇ ਲੀਡਰ ਆ ਉਹਨਾਂ ਨੂੰ ਵੀ ਸਜ਼ਾ ਦਿਓ।
ਉਹਨਾਂ ਨੂੰ ਵੀ
ਸੁਖਬੀਰ ਸਿੰਘ ਬਾਦਲ ਦੇ ਲਈ ਇੱਕ ਇਮਤਿਹਾਨ ਖੜਾ ਕਰਤਾ। ਚਲੋ ਉਹਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਿਆ, ਧਾਰਮਿਕ ਸਜ਼ਾ ਲਵਾ ਲਈ, ਸਿਆਸੀ ਸਜ਼ਾ ਜਿਹੜੀ ਉਹਨੂੰ ਦਿੱਤੀ ਜਾ ਰਹੀ ਸੀ ਉਹ ਤੋਂ ਬਚ ਗਿਆ।
ਬਚ
ਉਹਨੇ ਸਿਆਸੀ ਸਜ਼ਾ ਨਹੀਂ ਮੰਨੀ, ਜਿਵੇਂ ਕਿ ਕਹਿੰਦੇ ਸੀ ਕਿ ਸਭ ਕੁਝ ਛੱਡ ਕੇ ਪਾਸੇ ਹੋ ਜਾ, ਉਹਨੇ ਨਹੀਂ ਛੱਡਿਆ, ਉਹਨੇ ਆਪਦੀ ਚੋਣ ਕਰਵਾ ਲਈ। ਇਹ ਠੀਕ ਹੈ, ਕਿਉਂਕਿ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਉਦੋਂ ਇਹ ਲੱਗਦਾ ਸੀ ਕਿ ਅਕਾਲ ਤਖਤ ਤੋਂ ਸਭ ਸਾਰਾ ਕੁਝ ਆ ਰਿਹਾ, ਪਰ ਅਕਾਲ ਤਖਤ ਸਾਹਿਬ ਦੀ ਜਿਹੜੀ ਕਾਰਵਾਈ ਹੈ, ਭਾਵੇਂ ਗਿਆਨੀ ਰਘਬੀਰ ਸਿੰਘ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਜਿਸ ਤਰ੍ਹਾਂ ਉਸ ਵੇਲੇ ਕੰਡਕਟ ਕਰ ਰਹੇ ਸੀ, ਉਹਦੇ ਤੋਂ ਪਤਾ ਲੱਗਿਆ ਸੀ ਕਿ ਉਹਨਾਂ ਦਾ ਇੱਕ ਏਜੰਡਾ ਕਿ ਸੁਖਬੀਰ ਬਾਦਲ ਨੂੰ ਪਾਸੇ ਕੀਤਾ ਜਾਵੇ ਤੇ ਇੱਕ ਇਸ ਕਿਸਮ ਦੀ ਲੀਡਰਸ਼ਿਪ ਲਿਆਂਦੀ ਜਾਵੇ। ਜਦੋਂ ਉਹਨਾਂ ਨੇ ਕਹਿਤਾ ਸੀ ਕਿ ਮੌਜੂਦਾ ਲੀਡਰਸ਼ਿਪ ਅਗਵਾਈ ਕਰਨ ਦੇ ਸਮਰੱਥ ਨਹੀਂ ਰਹੀ, ਇਹਦੀ ਥਾਂ ਦੇ ਉੱਤੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ, ਤਾਂ ਉਹ ਇੱਕ ਜਿਹੜੀ ਮਤਲਬ ਬਣੀ ਹੋਈ ਗੇਮ ਸੀ ਉਹਦੇ ਤੇ ਸੁਖਬੀਰ ਬਾਦਲ ਨੂੰ ਪਾਸੇ ਕਰ ਦਿੱਤਾ ਜਾਵੇ।
ਨਹੀਂ ਹੈ, ਨੋ।
ਕਿਉਂਕਿ ਦੂਜੀ ਧਿਰ ਵਾਲੇ ਇਹ ਮੰਨਦੇ ਸੀ, ਜਦੋਂ ਸੁਖਬੀਰ ਬਾਦਲ ਨੇ 17 ਵਾਲੀ ਚੋਣ ਲੜੀ ਹੈ, ਉਹਦੀ ਅਗਵਾਈ 'ਚ ਚੋਣ ਲੜੀ ਸੀ, ਉਦੋਂ ਵੀ ਸਾਰੇ ਪ੍ਰੇਮ ਸਿੰਘ ਚੰਦੂਮਾਜਰਾ ਤੋਂ ਲੈ ਕੇ ਏਐਲਈ ਸਾਹਿਬ ਇਹ ਸਾਰੇ ਨਾਲ ਸੀ। ਫਿਰ ਉਹ ਤੋਂ ਬਾਅਦ 2019 ਦੀ ਚੋਣ ਲੜੀ ਹੈ, ਉਦੋਂ ਵੀ ਉਹਨਾਂ ਨੇ ਟਿਕਟਾਂ ਤੇ ਲੈ ਕੇ ਚੋਣਾਂ ਲੜੀਆਂ, ਉਦੋਂ ਵੀ ਨਾਲ ਸੀ।
ਬਿਲਕੁਲ ਜੀ।
2022 ਦੀ ਚੋਣ ਲੜੀ ਹੈ, ਉਦੋਂ ਵੀ ਉਹ ਨਾਲ ਸੀ।
ਨਾਲ ਸੀ।
ਪਰ ਜਦੋਂ 2022 ਵਾਲੇ ਵੀ ਦੇਖਿਆ ਉਹਨਾਂ ਨੇ ਵੀ ਤਿੰਨ ਆਪਾਂ ਹਾਰ ਗਏ ਆ ਤੇ 24 ਵੀ ਆਪਾਂ ਹਾਰ ਰਹੇ, ਤੇ ਹੁਣ ਜਿਹੜੀ ਉਹ 24 ਵੀ ਹਾਰ ਗਏ, ਤੇ ਹੁਣ ਕਰਾਂਗੇ ਕੀ? ਇਹ ਬੰਦੇ ਦੇ ਜੇ ਆਪਾਂ ਨਾਲ ਰਹਿੰਦੇ ਨੇ, ਆਪਾਂ ਨੂੰ ਚੋਣ ਨਹੀਂ ਜਿਤਾ ਸਕਦੇ।
ਜਿਤਾ ਸਕਦਾ।
ਜੇ ਉਹ ਪਾਸੇ ਹਟੇ ਸੀ, ਇਸ ਕਰਕੇ ਨਹੀਂ ਹਟੇ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਬਾਹਲੇ ਸਮਰਪਿਤ ਸੀ ਤੇ ਸੁਖਬੀਰ ਬਾਦਲ ਘੱਟ ਸਮਰਪਿਤ ਸੀ। ਉਹ ਸੀ ਕਿ ਇਹ ਬੰਦਾ ਜਿਹੜਾ ਹੈਗਾ ਇਹਦੀ ਅਗਵਾਈ 'ਚ ਆਪਾਂ ਚੋਣ ਨਹੀਂ ਜਿੱਤ ਸਕਦੇ, ਇਸ ਲਈ ਇਸ ਬੰਦੇ ਤੋਂ ਖਹਿੜਾ ਛੁਡਵਾਇਆ ਜਾਵੇ।
ਨਹੀਂ ਜਿੱਤ ਸਕਦਾ।
ਤੇ ਉਹਨਾਂ ਨੇ ਕਿਹਾ ਲਓ ਜੀ ਸਾਨੂੰ ਸਜ਼ਾ ਦਿਓ, ਤੇ ਸਜ਼ਾ ਲਾ। ਹੁਣ ਸਵਾਲ ਇਹ ਹੈ ਕਿ ਤਰਨ ਤਾਰਨ ਦੀ ਇਲੈਕਸ਼ਨ ਹੈ ਜਿਹੜੀ, ਤਰਨ ਤਾਰਨ ਦੀ ਇਲੈਕਸ਼ਨ ਨੇ ਇੱਕ ਫੈਸਲਾ ਕਰਤਾ ਕਿ ਅਕਾਲੀ ਦਲ ਦੀ ਜਿਹੜੀ ਹੈਗੀ ਹੈ, ਅਕਾਲੀ ਦਲ ਨੂੰ ਕੌਣ ਅਗਵਾਈ ਦੇ ਸਕਦਾ ਹੈ।
ਅਗਵਾਈ
ਜੇ ਤਾਂ ਵਾਰਸ ਪੰਜਾਬ ਦੇ ਅਕਾਲੀ ਦਲ ਦੇ ਕੈਂਡੀਡੇਟ ਭਾਈ ਮਨਦੀਪ ਸਿੰਘ ਨੂੰ ਬੀਬੀ ਸੁਖਵਿੰਦਰ ਸਿੰਘ ਪ੍ਰੋਫੈਸਰ ਤੋਂ ਜ਼ਿਆਦਾ ਵੋਟਾਂ ਮਿਲ ਜਾਂਦੀਆਂ, ਫਿਰ ਤਾਂ ਆਪਾਂ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਲੀਡਰਸ਼ਿਪ ਉਹਨੂੰ ਰੱਦ ਕਰਤਾ।
ਰੱਦ ਕਰਦਾ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਦਲ ਹੈ ਜਿਹੜਾ, ਉਹਦੀ ਅਗਵਾਈ ਵਾਲਾ, ਚਾਹੇ ਉਹਦੇ ਕਾਰਨ ਕੋਈ ਵੀ ਹੋਵੇ, ਚਾਹੇ ਇਸ ਗੱਲ ਦੀ ਹੋਵੇ ਕਿ ਉਹਨਾਂ ਦੇ ਕੋਲੇ 43 ਸਰਪੰਚਾਂ ਦਾ ਇੱਕ ਗੁੱਟ ਸੀ, ਉਹ ਸੀ, ਜਿੱਥੇ ਸਰਕਾਰ ਨੇ ਪੂਰਾ ਜ਼ੋਰ ਲਾਤਾ, ਜਿੱਥੇ ਅਕਾਲੀ ਦਲ ਟੁਕੜੇ ਟੁਕੜੇ ਸੀ, ਉਹਦੇ ਬਾਵਜੂਦ ਵੀ ਜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਦਲ ਸਿਰਫ 12,000 ਵੋਟਾਂ ਤੇ ਹਾਰਦਾ ਹੈ, 30,000 ਤੋਂ ਉੱਪਰ ਵੋਟਾਂ ਲੈ ਜਾਂਦਾ ਹੈ, ਤੇ ਦੂਜੇ ਪਾਸੇ ਜਿਹੜੀ ਹੈਗੇ ਦੂਜੀ ਧਿਰ ਨੂੰ ਵੋਟਾਂ ਨਹੀਂ ਆਉਂਦੀਆਂ, ਤੇ ਉਹ ਇਹਦਾ ਮਤਲਬ ਹੈ ਕਿ ਉਹਨਾਂ ਦੀ ਪ੍ਰਵਾਨਗੀ ਹੋ ਗਈ।
ਕੋਈ ਵੀ ਹੋਵੇ, ਬਿਲਕੁਲ। ਗੁੱਟ ਸੀ। ਪੱਬਾ ਭਾਰ ਸੀ ਜੀ। ਬਿਲਕੁਲ ਜੀ। ਦਲ
ਔਰ ਪ੍ਰਵਾਨਗੀ ਹੁੰਦੀ ਕਿਹੜੇ ਇਲਾਕੇ ਤੋਂ?
ਇਹ ਇਲਾਕਾ ਉਹ ਹੈ ਜਿਹੜਾ ਨਰੋਲ ਪੰਥਕ ਹੈ।
ਪੰਥ ਹੈ।
ਔਰ ਸੁਖਬੀਰ ਬਾਦਲ ਦੇ ਉੱਤੇ ਇਲਜ਼ਾਮ ਲੱਗਦਾ ਸੀ ਕਿ ਉਹ ਪੰਥਕ ਏਜੰਡਾ ਛੱਡ ਚੁੱਕਿਆ, ਉਹ ਪੰਥਕ ਮੁੱਦਿਆਂ ਨੂੰ ਉਹਨੇ ਤਿਲਾਂਜਲੀ ਦੇ ਦਿੱਤੀ, ਉਹਨੇ ਛੇਕਤਾ ਪੰਥਕ ਮੁੱਦੇ ਵੀ ਸਾਡਾ ਤੇ ਲੋੜ ਹੀ ਨਹੀਂ, ਉਹ ਪੰਜਾਬੀ ਪਾਰਟੀ ਹੈ।
ਛੱਡ ਚੁੱਕੇ।
ਜੇ ਉਹ ਇਲਾਕਾ ਜਿਹੜਾ ਨਰੋਲ ਪੰਥਕ ਇਲਾਕਾ ਹੈ, ਜਿੱਥੇ ਮਤਲਬ ਹੈ ਜਥੇਦਾਰ ਮੋਹਨ ਸਿੰਘ ਤੁੜ ਵਰਗੇ ਕਿੱਡੇ ਕਿੱਡੇ ਜਿਹੜੇ ਲੀਡਰ ਉੱਥੇ ਹੁੰਦੇ ਲੜਾਈ ਲੜਦੇ ਰਹੇ ਹੈ, ਜਿਨ੍ਹਾਂ ਲੀਡਰਾਂ ਨੇ ਜਥੇਦਾਰ ਮੋਹਨ ਸਿੰਘ ਤੁੜ ਨੇ ਇੱਕ ਵਾਰੀ ਪ੍ਰਤਾਪ ਸਿੰਘ ਕੈਰੋਂ ਨੂੰ ਚੋਣ ਹਰਾਤੀ ਸੀ, ਪਰ ਪ੍ਰਤਾਪ ਸਿੰਘ ਕੈਰੋਂ ਕਿਉਂਕਿ ਪਾਵਰ ਦੇ ਵਿੱਚ ਸੀ, ਪਾਵਰ ਉਹਦੇ ਨਾਲ ਸੀ, ਸੱਤਾ ਉਹਦੇ ਨਾਲ ਸੀ, ਉਹ ਧੱਕੇ ਦੇ ਨਾਲ ਉਹਨੇ ਚੋਣ ਜੇਤੂ ਕਰਾਰ ਆਪਣੇ ਆਪਣੇ ਦਵਾ ਲਿਆ ਸੀ।
ਪੰਥ ਵੱਡੇ ਲੀਡਰ ਜੀ। ਅੱਛਾ ਜੀ। ਜਿੱਤ
ਸੇਮ ਪੋਜੀਸ਼ਨ ਜੇ ਆਪਾਂ ਦੇਖੀਏ ਤੇ ਹੁਣ ਸਾਰੀ ਸੱਤਾ ਜਿਹੜੀ ਉਹਨਾਂ ਦੇ ਉਲਟ ਸੀ ਦੇ ਬਾਵਜੂਦ ਉਹ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਸਿਰਫ 12,000 ਵੋਟਾਂ ਤੇ ਲੂਜ਼ ਕੀਤਾ ਤੇ 30,000 ਦੇ ਕਰੀਬ ਉਹਨਾਂ ਨੇ ਵੋਟਾਂ ਲਈਆਂ, 30,000 ਤੋਂ ਵੱਧ ਹੀ ਲਈਆਂ ਉਹਨਾਂ ਦੇ ਕੈਂਡੀਡੇਟ ਨੇ।
ਕੁਛ ਵੀ ਨਹੀਂ ਦੇਖੀ ਤਾਂ ਜੀ।
ਇਹਦਾ ਮਤਲਬ ਇਹ ਹੈ ਕਿ ਸੁਖਬੀਰ ਬਾਦਲ ਕਮ ਬੈਕ, ਉਹਦੀ ਵਾਪਸੀ ਹੋ ਗਈ।
ਬਿਲਕੁਲ ਜੀ, ਵਾਪਸੀ ਹੋ ਗਈ ਬਿਲਕੁਲ।
ਹੁਣ ਇਹਦੀ ਵਾਪਸੀ ਹੋ ਗਈ। ਮੇਰੀ ਅੱਜ ਸਵੇਰੇ ਕਿਸੇ ਕਾਂਗਰਸੀ ਸੱਜਣ ਨਾਲ ਗੱਲ ਹੋ ਰਹੀ ਸੀ, ਬੜਾ ਪਿਆਰਾ ਮਿੱਤਰ ਹੈ ਮੇਰਾ, ਮੈਂ ਉਹਨੂੰ ਪੁੱਛ ਰਿਹਾ ਸੀ, ਮੈਂ ਕਿਹਾ ਜੀ ਕੀ ਆ?
ਠੀਕ ਹੈ ਜੀ।
ਉਹ ਕਹਿੰਦਾ ਯਾਰ ਬਣੂ ਸਾਡਾ ਕੀ, ਅਸੀਂ ਜਿਹੜੇ ਹੈਗੇ ਚੌਥੇ ਨੰਬਰ ਤੇ ਆ ਗਏ।
ਜੀ ਬਿਲਕੁਲ ਜੀ, ਲਾਸਟ ਤੇ ਹੈ।
ਜਦੋਂ ਅਕਾਲੀ ਦਲ ਦੋ ਖੜੇ ਹੋਣ, ਤੁਸੀਂ ਦੇਖੋ ਕਾਂਗਰਸ ਪਾਰਟੀ ਨੇ 2024 ਦੇ ਵਿੱਚ 7 ਲੋਕ ਸਭਾ ਦੀਆਂ ਸੀਟਾਂ ਜਿੱਤੀਆਂ, ਕਿਉਂਕਿ ਅਕਾਲੀ ਦਲ ਮੁਕਾਬਲੇ ਤੇ ਹੈ ਨਹੀਂ ਸੀ। ਹੁਣ ਅਕਾਲੀ ਦਲ ਖੜਾ ਹੋਣ ਲੱਗਾ ਤੇ ਅਕਾਲੀ ਦਲ ਦੋ ਹੋ ਗਏ, ਉਹਦੇ ਬਾਵਜੂਦ ਵੀ ਤਰਨ ਤਾਰਨ ਦੀ ਉਹ ਸੀਟ ਹਾਰ ਗਿਆ ਅਕਾਲੀ ਦਲ, ਜਿਹੜੀ ਤਰਨ ਤਾਰਨ ਦੀ ਸੀਟ 2017 ਚ ਕਾਂਗਰਸ, ਜਿਹੜੀ ਕਾਂਗਰਸ ਇਹਦੇ ਬਾਵਜੂਦ ਹਾਰ ਗਿਆ ਕਿ ਦੋ ਅਕਾਲੀ ਦਲ ਖੜੇ, ਜਿਹੜੀ ਸੀਟ ਕਾਂਗਰਸ ਦੇ ਕੈਂਡੀਡੇਟ ਅਗਨੀਹੋਤਰੀ ਨੇ 2017 ਦੇ ਵਿੱਚ ਬੜੀ ਸ਼ਾਨ ਨਾਲ ਜਿੱਤੀ ਸੀ, ਉਦੋਂ ਹਰਮੀਤ ਸਿੰਘ ਹਾਰਿਆ ਸੀ, ਆਹੀ ਹਰਮੀਤ ਸਿੰਘ ਹਾਰਿਆ ਸੀ ਕਾਂਗਰਸ ਤੋਂ, ਤੇ ਅੱਜ ਜਿਹੜਾ ਹੈਗਾ ਉਹਦਾ ਕੈਂਡੀਡੇਟ ਮਸਾਂ ਦੀ ਜ਼ਮਾਨਤ ਬਚਾ ਸਕਿਆ।
ਬਿਲਕੁਲ ਜੀ, ਬਿਲਕੁਲ ਜੀ, ਬਚਾ ਸਕਿਆ
ਤੇ ਜੇ ਜ਼ਮਾਨਤ ਮਸਾਂ ਬਚਾਈ ਵੀ ਹੈ ਤੇ ਇਹਦਾ ਮਤਲਬ ਹੈ ਕਿ ਕਾਂਗਰਸ ਪਾਰਟੀ ਜਿਹੜੀ 24 ਦੇ ਵਿੱਚ ਇੱਕ ਚੁਣੌਤੀ ਸੀ ਆਮ ਆਦਮੀ ਪਾਰਟੀ ਵਾਸਤੇ, ਹੁਣ ਉਹ ਚੁਣੌਤੀ ਨਹੀਂ ਰਹੀ।
ਜੀ।
ਹੁਣ ਆਮ ਆਦਮੀ ਪਾਰਟੀ ਵਾਸਤੇ ਚੁਣੌਤੀ ਕੌਣ ਬਣ ਗਿਆ? ਸੁਖਬੀਰ ਸਿੰਘ ਬਾਦਲ। ਮੈਂ ਮੇਰੇ ਮਿੱਤਰ ਦੀ, ਕਾਂਗਰਸੀ ਲੀਡਰ ਦੀ ਗੱਲ ਕਰ ਰਿਹਾ ਸੀ, ਜਿਹੜੇ ਆਰਗੇਨਾਈਜੇਸ਼ਨ ਨਾਲ ਜੁੜੇ ਹੋਏ, ਉਹਨਾਂ ਦਾ ਕਹਿਣਾ ਸੀ ਕਿ ਹੁਣ ਹਾਲਾਤ ਇਹ ਬਣ ਗਏ ਆ ਕਿ ਸੁਖਬੀਰ ਸਿੰਘ ਬਾਦਲ ਦੀ ਆਮਦ ਉਹਨੂੰ ਕੋਈ ਰੋਕ ਨਹੀਂ ਸਕਦਾ।
ਜੀ, ਰੋਕ।
ਮੈਂ ਕਿਹਾ ਜੀ ਕਿਉਂ? ਉਹ ਕਹਿੰਦਾ ਇਸ ਕਰਕੇ ਕਿ ਸਾਡੇ ਵਾਲੇ ਤਾਂ ਹੁਣ ਨਿਰਾਸ਼ਾ ਦੇ ਆਲਮ ਚ ਡੁੱਬਣਗੇ, ਕਿਉਂਕਿ ਸਾਡੇ ਪਾਟੋ ਧਾੜਕ ਜਿਹੋ ਜਿਹੀ ਹੈ, ਜਿਹੇ ਜਿਹੇ ਮਤਲਬ ਹੈ ਵੀ ਜਿਹੜੀ ਉਹ ਨਿਆਣਾਪਣ ਦਿਖਾਇਆ ਰਾਜਾ ਵੜਿੰਗ ਨੇ, ਬੂਟਾ ਸਿੰਘ ਬਾਰੇ ਟਿੱਪਣੀ ਕਰਤੀ, ਕਦੇ ਕੋਈ ਕਰਤੀ, ਕਦੇ ਉਹ ਬੱਚਿਆਂ ਦੇ ਨਾਲ ਲਾਡ ਲੜਾਉਣਾ ਸ਼ੁਰੂ ਕਰਤਾ, ਸਾਰੀ ਚੀਜ਼ ਉਲਟ ਜਾਂਦੀ ਰਹੀ।
ਬਿਲਕੁਲ ਜੀ, ਬਿਲਕੁਲ ਜੀ, ਕੋਈ ਬਿਲਕੁਲ ਜੀ, ਹਾਂ ਬਿਲਕੁਲ
ਜਦੋਂ ਇੱਕ ਗਲਤੀ ਕਰ ਲਓ ਤੁਸੀਂ ਤਾਂ ਫਿਰ ਤੁਹਾਡੀ ਹਰ ਕੀਤੇ ਹੋਇਆ ਕੰਮ ਵੀ ਗਲਤੀ ਲੱਗਦਾ।
ਗਲਤ ਲੱਗਦਾ ਬਿਲਕੁਲ,
ਤਾਂ ਨਤੀਜਾ ਉਹ ਕਹਿੰਦਾ ਵੀ ਅਸੀਂ ਕੀ ਕਰਾਂਗੇ, ਕਹਿੰਦੇ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਤੇ ਨਿਰਾਸ਼ਾ ਦੇ ਆਲਮ ਚ ਹੋਵਾਂਗੇ। ਤੇ ਉਹਨੇ ਫਿਰ ਇੱਕ ਗੱਲ ਕੀਤੀ, ਉਹਨੇ ਜਿਹੜਾ ਮੇਰੇ ਨਾਲ ਸਾਂਝਾ ਕੀਤਾ, ਉਹ ਕਹਿੰਦਾ ਸੁਖਬੀਰ ਸਿੰਘ ਬਾਦਲ ਹੁਣ ਕਹਿੰਦਾ ਐ ਮੇਲਦਾ ਫਿਰੂ ਜਿਵੇਂ ਕਹਿੰਦਾ ਖੇਤ ਦੇ ਵਿੱਚ ਸੱਪ ਮੇਲਦਾ ਫਿਰਦਾ ਹੁੰਦਾ।
ਸਭ
ਸੱਪ ਜਦੋਂ ਮੇਲਦਾ ਨਾ ਤੇ ਸਾਰੇ ਪਾਸੇ ਆਸੇ ਡਰ ਜਾਂਦੇ, ਕਹਿੰਦਾ ਸਭ ਸਾਰੀਆਂ ਭੂੰਡਾਂ ਦੀਆਂ ਗੋਲੀਆਂ ਨੂੰ ਖੁੱਲਿਆ ਦੂਗਾ, ਉਹਨੂੰ ਉਹਦੀ ਆਮਦ ਨੂੰ ਰੋਕੂ ਕੌਣ?
ਸਹੀ ਹੈ, ਰੋਕੋ
ਔਰ ਦਿਨ ਬ ਦਿਨ ਤੁਸੀਂ ਦੇਖੋ ਕਿ ਹੁਣ ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡਾ ਸੰਕਟ ਹੈ। ਅੱਜ ਚਿੱਠੀ ਇੱਕ ਆ ਗਈ ਹੈ ਜੀ, ਉਹ ਮੀਡੀਆ ਦੇ ਵਿੱਚ ਕੱਲ੍ਹ ਨੂੰ ਆ ਜਾਣੀ ਹੈ, ਅੱਜ ਵੀ ਮੀਡੀਆ 'ਚ ਕੁਛ ਆ ਗਈ ਹੈ। ਪਟਿਆਲੇ ਜਿਹੜਾ 23 ਨੰਬਰ ਫਾਟਕ ਹੈ ਕਿ 22 23 ਨੰਬਰ ਫਾਟਕ ਹੈ, 23 ਨੰਬਰ ਫਾਟਕ ਕੋਲੇ 90 ਕਿੱਲੇ ਜ਼ਮੀਨ ਪਈ ਸੀ, ਪਾਵਰਕਾਮ ਦੀ, ਉਹ ਜਿਹੜੀ ਹੈਗੀ ਉਹ ਵਿਕਰੀ ਤੇ ਲਾਤੀ, ਉਹ ਕਹਿੰਦੇ ਵੀ ਵੇਚ ਦੇਣੀ ਹੈ।
ਬਸ ਹਾਂ ਬਿਲਕੁਲ ਜੀ, ਬਿਜਲੀ ਬੋਰਡ। ਅੱਛਾ ਜੀ, ਠੀਕ ਹੈ।
ਹੁਣ ਜਿਹੜੀ 2027 ਦੀ ਚੋਣ ਜਿੱਤਣ ਵਾਸਤੇ ਬੀਬੀਆਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਪਾਉਣ ਲਈ ਆਮ ਆਦਮੀ ਪਾਰਟੀ ਜ਼ਮੀਨਾਂ ਵੇਚਣ ਵਾਸਤੇ ਤੁਰ ਪਈ ਹੈ।
27 ਦੀਆਂ ਵੇਚਣ ਵਾਲੇ ਚੱਲ ਪਈ।
ਮੈਂ ਕਹਿੰਦਾ ਵੀ ਉਹ ਬੰਦਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ, ਉਹ ਘਰ ਕਦੇ ਨਹੀਂ ਕਾਮਯਾਬ ਹੋ ਸਕਦਾ ਜਿਹੜਾ ਘਰ ਵਿਆਹ ਕਰਨ ਵਾਸਤੇ ਜ਼ਮੀਨ ਵੇਚ ਕੇ ਤੇ ਉਹਦੀ ਦਾਰੂ ਪੀ, ਉਹ ਉਸ ਪਰਿਵਾਰ ਨੇ ਉੱਜੜਨਾ ਹੁੰਦਾ ਹੈ।
ਦਾਰੂ ਪੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਅਸੀਂ ਸਰਕਾਰੀ ਜਾਇਦਾਦਾਂ ਵੇਚ ਕੇ ਤੇ ਲੋਕਾਂ ਦੇ ਖਾਤਿਆਂ 'ਚ ਪਾਵਾਂਗੇ ਕਿ ਸਾਨੂੰ ਵੋਟਾਂ ਪਾ ਦਿਓ, ਤੇ ਪੰਜਾਬ ਦਾ ਬਣੂਗਾ ਕੀ?
ਖਾਤਿਆਂ 'ਚ ਪੈਸੇ ਬਣੂਗਾ ਕੀ?
ਪੰਜਾਬ ਪਹਿਲਾਂ ਤਬਾਹੀ ਦੇ ਕੰਢੇ ਤੇ ਖੜਾ, ਪੰਜਾਬ ਦੇ ਸਿਰ ਨਵਾਂ ਬੱਚਾ ਜਿਹੜਾ ਪੈਦਾ ਹੁੰਦਾ ਹੈ ਉਹਦੇ ਸਿਰ ਦੇ ਉੱਤੇ ਜਿੰਨੇ ਵਾਲ ਹੁੰਦੇ ਆ ਉਹ ਤੋਂ ਕਈ ਗੁਣਾ ਜ਼ਿਆਦਾ ਕਰਜ਼ਾ ਹੁੰਦਾ ਹੈ।
4 ਗੁਣਾ ਕਰਜ਼ਾ, ਬਿਲਕੁਲ।
ਸੋ ਇਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਇਹ ਲੱਗਦੀ ਹੈ ਵੀ ਸੁਖਬੀਰ ਬਾਦਲ ਦੇ ਤਾਂ ਜਿਹੜਾ ਹੈਗਾ ਉਹਦੀ ਮਿਹਨਤ ਵੀ ਰੰਗ ਲਿਆਈ। ਇਹ ਵੀ ਆਪਾਂ ਨੂੰ ਗੱਲ ਮੰਨਣੀ ਪੈਣੀ ਹੈ ਕਿ ਸੁਖਬੀਰ ਬਾਦਲ ਨੇ ਹੜ੍ਹਾਂ ਦੇ ਵਿੱਚ ਜਿਸ ਢੰਗ ਦੇ ਨਾਲ ਕੰਮ ਕੀਤਾ ਹੈ, ਜਿਵੇਂ ਉਹਨੇ ਮਤਲਬ ਜਿਹੜਾ ਹੈਗਾ ਪੂਰੀ ਦਲੇਰੀ ਦੇ ਨਾਲ ਪੈਸਾ ਲਾਇਆ, ਜਿਹਨੇ ਜੋ ਮੰਗਿਆ ਉਹ ਦਿੱਤਾ ਹੈ, ਉਹਦਾ ਮਤਲਬ ਜਿਹੜਾ ਹੈਗਾ ਉਸ ਚੀਜ਼ ਨੇ ਉਹਨੂੰ ਲੋਕਾਂ 'ਚ ਵੜਨ ਜੋਗਰਾ ਕਰਤਾ।
ਕੰਮ ਕੀਤਾ, ਬਿਲਕੁਲ। ਬੜੇ ਜੋਗਾ,
ਔਰ ਬੜੇ ਲੰਬੇ ਸਮੇਂ ਬਾਅਦ ਆਪਾਂ ਦੇਖੀਏ ਕਿ ਪਬਲਿਕ ਦੇ ਵਿੱਚ ਸੁਖਬੀਰ ਸਿੱਧੇ ਤੌਰ ਤੇ ਗਿਆ। ਹੁਣ ਅਗਰ ਕਿਉਂਕਿ ਸੁਖਬੀਰ ਨੂੰ ਹੌਸਲਾ ਹੋਣਾ, ਅੱਜ ਹੁਣ ਆਪਾਂ ਕਿਸੇ ਥਾਂ ਦੇ ਉੱਤੇ ਜਾ ਕੇ ਆਏ, ਕਿਸੇ ਸਮਾਗਮ 'ਚ ਜਾ ਕੇ ਉੱਥੇ ਅਕਾਲੀ ਦਲ ਦੇ ਵਰਕਰ ਵੀ ਆਪਾਂ ਨੂੰ ਮਿਲੇ, ਲੀਡਰ ਵੀ ਮਿਲੇ, ਉਹਨਾਂ ਦੇ ਚਿਹਰੇ ਹਾਰਨ ਦੇ ਬਾਵਜੂਦ ਖਿੜੇ ਪਏ ਸੀ, ਉਹ ਕਹਿੰਦੇ ਜੀ ਆ ਗਏ ਸੀ ਤਾਂ।
ਬਿਲਕੁਲ ਜੀ, ਵਰਕਰ ਮਿਲਿਆ ਜੀ, ਚਿਹਰੇ ਰੌਣਕ ਸੀ, ਰੌਣਕਾਂ ਸੀ, ਆ ਗਿਆ।
ਔਰ ਇਹ ਹੀ ਚੀਜ਼ ਜਿਹੜੀ ਹੈ ਪ੍ਰਵਿੰਦਰ, ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਹਦਾ ਪ੍ਰਭਾਵ ਪੰਜਾਬ ਦੀ ਬਿਊਰੋਕ੍ਰੇਸੀ ਤੇ ਵੀ ਪਊਗਾ।
ਬਿਲਕੁਲ ਬਿਲਕੁਲ ਜੀ,
ਪੰਜਾਬ ਦੀ ਜਿਹੜੀ ਅਫਸਰਸ਼ਾਹੀ ਦਾ ਇੱਕ ਹਿੱਸਾ ਬਹੁਤ ਬੁਰੀ ਤਰ੍ਹਾਂ ਨਿਰਾਸ਼ ਹੈ। ਕਿਉਂ? ਕਿਉਂਕਿ ਪੰਜਾਬ ਦੇ ਅਫਸਰਾਂ ਨੂੰ, ਜਿਹੜੇ ਰਾਈਟ ਥਿੰਕਿੰਗ ਅਫਸਰ ਹੈ, ਜਿਹੜੇ ਚੰਗੇ ਅਫਸਰਾਂ ਨੂੰ ਕੱਲੇ ਕੱਲੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਕੱਲੇ ਕੱਲੇ ਨੂੰ ਪਾਸੇ ਕੀਤਾ ਜਾ ਰਿਹਾ।
ਨਿਸ਼ਾਨਾ ਬਣਾ,
ਦਿੱਲੀ ਵਾਲੀ ਲੌਬੀ ਆਪਣੀ ਮਨਮਰਜ਼ੀ ਦੇ ਅਫਸਰ ਲੈ ਕੇ ਆ ਰਹੇ ਹੈ ਜਿਹੜੇ ਦਿੱਲੀ ਵਾਲਿਆਂ ਦੀ ਮੰਨਦੇ, ਦਿੱਲੀ ਵਾਲਿਆਂ ਦੀ ਖਾਤਰੋਂ ਪੰਜਾਬ ਦਾ ਜਿਹੜਾ ਗਲ ਘੁੱਟਣ ਵਾਸਤੇ ਤਿਆਰ ਬੈਠੇ।
ਬਿਲਕੁਲ ਜੀ, ਤਿਆਰ ਬੈਠੇ ਆਵੇ ਤੁਹਾਡੇ ਸਾਹਮਣੇ
ਆ ਪਾਵਰਕਾਮ ਦਾ ਕੀ ਹੋਇਆ? ਇੱਕ ਜਿਹੜਾ ਹੈਗਾ ਤੁਹਾਡਾ ਡਾਇਰੈਕਟਰ ਹੈ ਜਿਹੜਾ, ਉਹਨੂੰ ਬਰਖਾਸਤ ਕਰਤਾ, ਇੱਕ ਜਿਹੜਾ ਹੈਗਾ general manager thermal plant Ropar ਦਾ, ਉਹਨੂੰ ਸਸਪੈਂਡ ਕਰਤਾ।
ਇੱਕ ਮਿੰਟ ਹੀ ਮਾਰਿਆ। ਹਾਂਜੀ,
ਇਹ ਜਿਹੜੀ ਇਸ ਕਿਸਮ ਦੀਆਂ ਗੱਲਾਂ ਹੋ ਰਹੀਆਂ, ਇਹ ਕਾਹਦੇ ਵਾਸਤੇ? ਪੰਜਾਬ ਦਾ ਮਤਲਬ ਜਿਹੜਾ ਪੰਜਾਬ ਦਾ ਪੋਟਾ ਪੋਟਾ ਪਹਿਲਾਂ ਦੁਖੀ ਹੈ ਤੇ ਉਸ ਪੰਜਾਬ ਨੂੰ ਚੱਬਿਆ ਜਾ ਰਿਹਾ, ਉਹ ਸਾਰਾ ਕੁਝ ਕੀਤਾ ਜਾ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਹੁਣ ਨਿਸ਼ਚੈ ਹੀ ਇਹ ਪ੍ਰਭਾਵ ਜਾਊਗਾ ਕਿ ਸਾਡੇ ਲਈ ਉਹ ਧਿਰ ਚੰਗੀ ਹੈ ਜਿਹੜੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰ ਸਕੇ।
ਕਰ ਸਕਦੇ।
ਤੇ ਮੇਰਾ ਮੰਨਣਾ ਵੀ ਆਮ ਆਦਮੀ ਪਾਰਟੀ ਦਾ ਅੱਜ ਦੀ ਘੜੀ ਮੁਕਾਬਲਾ ਨਾ ਕਾਂਗਰਸ ਪਾਰਟੀ ਕਰ ਰਹੀ ਹੈ, ਨਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਤੇ ਜੇ ਆਹ ਰਿਜ਼ਲਟ ਨੂੰ ਆਪਾਂ ਦੇਖੀਏ, ਇਸ ਰਿਜ਼ਲਟ ਦੇ ਵਿੱਚੋਂ ਜਿੰਨੀਆਂ ਜਿਸ ਢੰਗ ਦੇ ਨਾਲ ਵੋਟਾਂ ਮਿਲੀਆਂ, ਉਹਨਾਂ ਤੋਂ ਇਹ ਲੱਗਦਾ ਕਿ ਲੋਕਾਂ ਦੇ ਦਿਮਾਗ ਦਾ ਇਹ ਹਿੱਸਾ ਹੁਣ ਬਣਨਾ ਸ਼ੁਰੂ ਹੋ ਗਿਆ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ ਸਿਰਫ ਤੇ ਸਿਰਫ ਅਕਾਲੀ ਦਲ ਕਰ ਸਕਦਾ ਹੈ, ਜਿਹਦੀ ਅਗਵਾਈ ਸੁਖਬੀਰ ਬਾਦਲ ਕਰਦਾ ਹੈ। ਬਹੁਤ ਸਾਰੇ ਸੱਜਣ ਕਹਿ ਸਕਦੇ ਵੀ ਯਾਰ ਤੁਹਾਡੇ 'ਚ ਫਰਕ ਪੈ ਗਿਆ, ਹੁਣ ਤੁਸੀਂ ਸੁਖਬੀਰ ਦੀ ਮਦਦ ਕਰਨ ਲੱਗ ਗਏ, ਇਹ ਕਹਿ ਸਕਦੇ, ਪਰ ਅਸੀਂ ਪੱਤਰਕਾਰ, ਪੱਤਰਕਾਰ ਦਾ ਮਤਲਬ ਹੁੰਦਾ ਜੋ ਹਾਲਾਤ ਉਹਦੇ ਸਾਹਮਣੇ, ਉਹਨਾਂ ਹਾਲਾਤਾਂ ਦਾ ਵਿਸ਼ਲੇਸ਼ਣ ਕਰੇ, ਵਿਸ਼ਲੇਸ਼ਣ ਕੀਤਾ ਹੈ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਵਿਸ਼ਲੇਸ਼ਣ
ਮੈਂ ਨਾ ਸੁਖਬੀਰ ਨਾਲ ਅੱਜ ਸੀ ਤੇ ਨਾ ਕੱਲ੍ਹ, ਅਸੀਂ ਇੱਕ ਪੱਤਰਕਾਰ, ਇੱਕ ਪੱਤਰਕਾਰ ਦੀ ਜੋ ਭੂਮਿਕਾ ਹੁੰਦੀ ਹੈ ਉਹ ਨਿਭਾ ਰਹੇ ਹਾਂ।
ਕੱਲ੍ਹ ਹੈ, ਬਿਲਕੁਲ ਜੀ, ਨਿਭਾ ਰਹੇ, ਬਿਲਕੁਲ। ਢਿੱਲੋਂ ਸਾਹਿਬ ਧੰਨਵਾਦ ਜੀ। ਇਹ ਅੱਜ ਤੋਂ 3 ਦਿਨ ਪਹਿਲਾਂ ਢਿੱਲੋਂ ਸਾਹਿਬ ਨੇ ਇੱਕ ਐਨਾਲਿਸਿਸ ਕੀਤਾ ਸੀਗਾ, ਤਰਨਤਾਰਨ ਦੇ ਖੇਤਰ ਦੇ ਵਿੱਚ ਗਏ ਆ ਜਦੋਂ ਅਸੀਂ, ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਜੇ ਦੂਜੇ ਨੰਬਰ ਤੇ ਅਕਾਲੀ ਦਲ ਆ ਜਾਂਦੀ ਹੈ ਤੇ ਬਹੁਤ ਰਿਜ਼ਲਟ ਹੋਰ ਤਰ੍ਹਾਂ ਦੇ ਹੋਣਗੇ। ਉਹ ਵਾਕਈ ਗੱਲ ਅੱਜ ਸਹੀ ਹੋਈ ਹੈ, ਦੂਜੇ ਨੰਬਰ ਤੇ ਆ ਗਈ ਤੇ ਅਕਾਲੀ ਦਲ ਕਿਨਾਰੇ ਤੇ ਖੜਾ ਸੀਗਾ ਜਿਹੜਾ ਉਹ ਅੱਪ ਹੋ ਗਿਆ। ਤੇ ਮੇਰੇ ਵੱਲੋਂ ਤੇ ਢਿੱਲੋਂ ਵੱਲੋਂ, ਬਖਤੌਰ ਢਿੱਲੋਂ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਸਾਡੇ ਵੱਲੋਂ। ਪੇਜ ਨੂੰ ਸਾਡੇ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਗਰ ਕੋਈ ਸੁਝਾਅ ਹੈ ਤਾਂ ਸਾਡੇ ਇਨਬਾਕਸ ਦੇ ਵਿੱਚ ਜਾ ਕੇ ਦੇ ਦਿਆ ਕਰੋ। ਸਤਿ ਸ਼੍ਰੀ ਅਕਾਲ।